ਕੀ ਕੁਮਾਰਾ ਮੈਂ ਕਿਹਦੇ ਨਾਲ ਸੰਪਰਕ ਰਹਿਣਾ ਜੀ ਇਹ ਮੇਰਾ ਫੋਨ ਹੈ ਜੀ चौथे महीने मेरा नाम देवयानी का दीजो मालिक है। किडी कंपनी ਦਾ ਫੋਨ ਹੈ ਨਾ 20 ਦਾ। ਕਿਦੋਂ ਆਇਆ? ਇਹ चौथे महीने। ਪਰ ਤੁਸੀਂ ਕੰਪਲੇਨਟ ਕੀਤੀ ਸੀ ਪੁਲਿਸ ਨੂੰ। ਹਾਂਜੀ ਹਾਂਜੀ। ਸੈਗਸ ਪੰਜਾਬ ਦੇ। ਜਦੋਂ ਸੂਨ ਸੂਨ ਆਇਆ ਤੁਹਾਨੂੰ ਕਿਹੜਾ ਫੋਨ ਲੱਗ ਗਿਆ? ਹਾਂ ਇਹ 15 ਦਿਨ ਪਹਿਲਾਂ ਹੈ। ਕਿੰਨੀ ਕੀਮਤ ਦਾ ਫੋਨ ਹੈਗਾ? 17000 ਦਾ ਹੈ। ਹਾਂ ਯੂਮੀਦ ਹੈਗੀ ਜੇ ਕੋਈ ਅੱਜ ਇਹ ਨਾ ਖਤਮ ਹੋਵੇ। ਪਰ ਉਹ ਲੱਗ ਗਿਆ ਖੁਸ਼ ਹੋਣ ਦੱਸਦੇ। ਕੀ ਕਹੋਗੇ ਐਸਐਸਪੀ ਸਾਹਿਬ? ਬਹੁਤ ਬੰਦੇ ਆ ਗਏ। ਮਿਲਦੀ ਹੈ ਨਹੀਂ ਕਿ ਕਿ ਲੋ ਮਿਲਦੇ ਹੋ ਸੋ ਦੇ ਕਰੀਬ ਫੋਨ ਉੱਤੇ ਗਿਆ ਅੱਜ ਸਾ ਵੀ ਬੜੀ ਵੱਡੀ ਗੱਲ ਹਾਂਜੀ ਇੱਕ ਸਿਰਫ ਫੋਨ ਦੱਸੋ ਮੇਰਾ ਨਾਮ ਪ੍ਰਦੀਪ ਕੁਮਾਰ ਆ ਪਿੰਡ ਮੇਰਾ ਪਨਿਆਰ ਦਾ ਕਿੱਥੇ ਤੋਂ ਫੋਨ ਮੋੜੇ ਫੋਨ ਮੇਰੇ ਕੁ ਬੱਚੇ ਨੂੰ 3-4 ਮਹੀਨੇ ਹੋ ਗਏ ਕਿੱਥੇ ਤੋਂ ਫੋਨ ਫੋਨ ਬਾਲਾ ਖੈਰਪੁਰ ਕੀ ਬੱਚਾ ਇਧਰੇ ਰਾਂਗਲੇ ਰੋੜੀ ਤੇਮਨ ਫੋਨ ਕਿਹੜੀ ਕੰਪਨੀ ਦਾ ਹੋਣ ਮੇਰਾ ਉੱਪਰ ਦਾ ਫੋਨ ਫੋਨ ਆਇਆ ਹੀ ਕੋਈ ਜਾਂ ਕਿਦੋਂ ਮੁਲਾਜ਼ਮ ਹੈ ਇਹਦਾ ਕੀ ਕਹਿੰਦੇ ਉਹ ਗੰਦੇ ਹੀ ਤੁਹਾਡਾ ਫੋਨ ਮਿਲ ਗਿਆ ਤੇ ਆ ਕੇ ਉਹ ਐਸਐਸਪੀ ਦਫ਼ਤਰ ਸਾਹਿਬ ਅੱਜ ਮਿਲ ਗਿਆ ਫੋਨ ਦਾ ਸੰਜੀ ਕਿੰਨੀ ਕੀਮਤ ਹੈ ਇਹ 6000 ਰੁਪਏ ਠੀਕ ਉਹਨੂੰ ਖੋਜੋ ਕੋਈ ਨਹੀਂ ਹਾਂਜੀ ਆ ਲਗਭਗ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਲੋਕਾਂ ਦੇ ਪਹਿਲਾਂ ਮੋਬਾਈਲ ਗੁੰਮ ਹੋਏ ਸੀਗੇ ਉਹਨੂੰ ਟ੍ਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਾਲਾ ਜਿਹੜਾ ਹੈਗਾ ਅ ਸਾਈਬਰ ਸੈੱਲ ਐਸ ਐਚਓ ਟੈਕਨੀਕਲ ਟੀਮ ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ ਤੇ ਇਹਦੇ ਚ ਅੱਜ 101 ਮੋਬਾਈਲ ਫੋਨ ਲਗਭਗ ਜਨਾਦੀ ਅਨੁਮਾਨਤ ਕਿੰਨਾ 50 ਲੱਖ ਤੋਂ ਵੱਧ ਹੈਗੀ ਆ ਅਸੀਂ ਸਾਰੇ ਜਿਹੜਾ ਹੈਗੇ ਸਾਰਿਆਂ ਨੂੰ ਡਿਸਟ੍ਰੀਬਿਊਟ ਕਰੇ ਹੈਗੇ ਇਹਨਾਂ ਦੇ ਅਸੀਂ ਉਹਨਾਂ ਸਹਿ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਉਹ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਰ ਰਹੇ ਹਾਂ। ਕਿਹੜੀ ਕਿਹੜੀ ਇਨਕੁਏਰੀਸ਼ਨ ਤੋਂ ਪੰਜਾਬ ਤੋਂ ਬਾਹਰੋਂ ਵੀ ਟਰੇਸ ਕੀਤੀ ਗਈ। ਦੇਖੋ ਆ ਜਿਹੜੇ ਜਿਆਦਾਤਰ ਫੋਨ ਜਿਹੜੇ ਹੈਗੇ ਪੰਜਾਬ ਦੇ ਵਿੱਚ ਜਿਹੜੇ ਟਰੇਸ ਹੋਏ ਸੀਗੇ ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ, ਚੋਰੀ ਹੋ ਗਏ ਸੀਗੇ ਇਸ ਤੋਂ ਇਲਾਵਾ ਜਿਹੜੇ ਆਲਰੇਡੀ ਜਿਹੜੇ ਸਨੇਚਿੰਗ ਦੇ ਫੋਨ ਹੈ ਉਹ ਵੀ ਅਸੀਂ ਪਹਿਲਾਂ ਵੀ ਉਹ ਵਾਪਸ ਦੇ ਚੁੱਕੇ ਗਏ। ਪਰ ਜਦ ਤੱਕ ਉਹ ਫੋਨ ਨੇ ਜਿਹੜੇ ਲੋਸਟ ਫੋਨ ਇਨ ਜਨਰਲ ਹੁੰਦੇ। ਤੋਂ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਅਫਰਟ ਸਾਡੀ ਟੀਮ ਨੇ ਕੀਤਾ ਹੈਗਾ। ਐਂਡ ਇਸ ਕਰਕੇ ਅਸੀਂ ਸਾਰੇ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ ਦੇ ਦਿੱਤਾ 101 ਮੋਬਾਈਲ ਸੀ ਤਾਂ ਕਿਸੇ ਗਰੋ ਵੀ ਹੋਏਗਾ ਕੋਈ ਨਾ ਕੋਈ ਜਿੱਦਾਂ ਟ੍ਰੇਸ ਕੀਤਾ ਕੋਈ ਨਾ ਕਿਸੇ ਫਿਰ ਫੜਿਆ ਵੀ ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਹਾਂਗੇ ਤੁਸੀਂ ਸਾਰੀ ਚੀਜ਼ਾਂ ਅਸੀਂ ਉਹਨੂੰ ਦੇਖ ਰਹੇ ਹਾਂਗੇ ਕਿ ਕੀ ਕੀ ਹੈਗਾ ਜਿਹਦੇ ਵਿੱਚ ਕਈ ਕੇਸਾਂ ਦੇ ਵਿੱਚ 올ਰੀਡੀ ਅਸੀਂ ਅਰਸ਼ਟਾ ਵੀ ਪਾਈਆਂ ਨੇ ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹਾਂ। ਲੱਗਦਾ ਕਿ ਸਰ ਕ੍ਰਾਈਮ ਕਦੀ ਸੁਖਤ ਨਹੀਂ। ਉਹ ਆਜਕਲ ਦੇਖੋ ਬੜਾ ਬੜਾ ਈਜ਼ੀ ਹੈ ਐਟੈਕ ਮੋਬਾਈਲ ਨੂੰ ਦਵੇਸ਼ ਕਰਨਾ ਮੋਬਾਈਲ ਨੂੰ ਜਿਹਨੂੰ ਕਹਿੰਦੇ ਆਪਾਂ ਅਗਰ ਕੋਈ ਵੀ ਕ੍ਰਾਈਮ ਹੋ ਜਾਂਦਾ ਹੈ ਤਾਂ ਅਜਕਲ ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ ਉਹਦੇ ਮਾਧਿਅਮ ਨਾਲ ਹੀ ਅਸੀਂ ਵਿਟਿਗ ਕਰ ਸਕਦੇ ਹਾਂ। ਤੋਂ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਅਗਰ ਉਹ ਇਹੋ ਜਿਹਾ ਕੋਈ ਕ੍ਰਾਈਮ ਕਰਦੇ ਤਾਂ ਫੜੇ ਜਾਣਗੇ ਅਜਿਛੇ ਕੋਈ ਦੋ ਰਹਿ ਨਹੀਂ। ਅੱਛਾ ਇਸ ਤੋਂ